ਮਾਨ ਸਰਕਾਰ ਦੇ ਸਿਹਤ ਖੇਤਰ 'ਚ ਪੰਜ ਵੱਡੇ ਕਦਮ। ਆਮ ਆਦਮੀ ਕਲੀਨਿਕ ਦੀਆਂ ਸਿਹਤ ਸੇਵਾਵਾਂ ਹੁਣ ਘਰ ਬੈਠੇ WhatsApp ਤੇ ਮਿਲਣਗੀਆਂ। ਆਮ ਆਦਮੀ ਕਲੀਨਿਕਾਂ 'ਚ 107 ਕਿਸਮਾਂ ਦੀਆਂ ਮੁਫਤ ਦਵਾਈਆਂ। ਆਮ ਆਦਮੀ ਕਲੀਨਿਕਾਂ 'ਚ 47 ਕਿਸਮਾਂ ਦੇ ਮੁਫਤ ਟੈਸਟ। ਆਮ ਆਦਮੀ ਕਲੀਨਿਕਾਂ 'ਚ ਐਂਟੀ ਰੈਬਿਜ਼ ਦਾ ਮੁਫਤ ਟੀਕਾ। ਆਮ ਆਦਮੀ ਕਲੀਨਿਕਾਂ 'ਚ ਗਰਭਵਤੀ ਔਰਤਾਂ ਦਾ ਮੁਫਤ ਇਲਾਜ। ਇਹ ਹੈ ਨਵਾਂ ਪੰਜਾਬ, ਜਿੱਥੇ ਇਲਾਜ ਵੀ ਮੁਫਤ ਤੇ ਇੱਜ਼ਤ ਵੀ ਪੂਰੀ, ਕਿਉਂਕਿ ਲੋਕਾਂ ਦੀ ਸਿਹਤ ਹੈ ਸਰਕਾਰ ਦੀ ਜ਼ਿੰਮੇਵਾਰੀ।
ਅੱਜ ਜਿਹੜਾ ਨੁਕਸਾਨ ਹੋਇਆ, ਜਿਸ ਹਿਸਾਬ ਨਾਲ ਹਜ਼ਾਰਾਂ ਏਕੜ ਫਸਲ ਖਰਾਬ ਹੋਈ ਹੈ, ਪੁੱਤਾਂ ਵਾਂਗ ਪਾਲੀ, ਕਿੰਨਾ ਨੁਕਸਾਨ ਹੈ, ਕਿਵੇਂ ਪਤਾ ਲੱਗਾ ਤੁਹਾਨੂੰ?
ਸਰ, ਸਾਨ ਦਾ ਤੇ 88 ਵਾਲੇ ਦਿਨ ਚੇਤੇ ਆ ਗਏ ਨੇ। ਮੰਨ ਲਓ 88 ਦੇ ਵਿੱਚ ਇਹ ਸਾਰਾ ਕੁਝ ਹੋਇਆ ਸੀ, ਅਸੀਂ ਅੱਖੀਂ ਵੇਖਿਆ ਵੀ ਆਪਾਂ ਇਹ। ਉਹੀ ਦੌਰ ਸਾਹਮਣੇ ਆ ਗਏ ਨੇ। ਪਤਾ ਨਹੀਂ ਕੀ ਗੱਲ, ਜਾਂ ਸਰਕਾਰਾਂ ਦੇ ਪ੍ਰਬੰਧ ਹੈ ਨਹੀਂ ਆ ਜਾਂ ਕੀ ਕਾਰਨ ਆ। ਹਜ਼ਾਰਾਂ ਏਕੜ ਜ਼ਮੀਨ ਡੁੱਬ ਗਈ ਆ। ਕੋਟ ਗੁਰਬਖਸ਼ ਪਿੰਡ ਆ ਸਾਹਮਣੇ, ਸਾਰਾ ਡੁੱਬ ਗਿਆ ਵਿਚਾਰਾ।
ਅੰਮ੍ਰਿਤਸਰ ਦੀ ਤਹਿਸੀਲ Ajnala ਦੇ ਪਿੰਡ ਰਮਦਾਸ ਦੇ ਬਾਬਾ ਬੁੱਢਾ ਸਾਹਿਬ ਜਿਹੜਾ ਪਿੰਡ ਹੈ, ਉਸ ਜਗ੍ਹਾ ਤੇ ਅਸੀਂ ਖੜੇ ਹਾਂ ਜਿੱਥੇ ਧੁੱਸੀ ਬੰਨ੍ਹ ਟੁੱਟਣ ਨਾਲ ਹਜ਼ਾਰਾਂ ਏਕੜ ਕਿਸਾਨਾਂ ਦੀ ਫਸਲ ਖਰਾਬ ਹੋਈ ਹੈ। ਸੋ ਮੇਰੇ ਪਿੱਛੇ ਤੁਸੀਂ ਉਹ ਤਸਵੀਰਾਂ, ਉਹ ਮੰਜ਼ਰ ਜ਼ਰੂਰ ਦੇਖ ਸਕਦੇ ਹੋ। ਦੂਰ ਤੁਹਾਨੂੰ ਇੱਕ ਪਿੰਡ ਜ਼ਰੂਰ ਨਜ਼ਰ ਆਏਗਾ, ਲੇਕਿਨ ਉਹ ਵੀ ਪਾਣੀ ਦੇ ਵਿੱਚ ਡੁੱਬਿਆ ਨਜ਼ਰ ਆਏਗਾ। ਸੋ ਬਾਬਾ ਬੁੱਢਾ ਸਾਹਿਬ ਦੇ ਜਿਹੜੇ ਪਿੰਡ ਹੈ, ਉਸ ਦੇ ਘਰ ਦੀ ਤਸਵੀਰਾਂ ਵੀ ਤੁਹਾਨੂੰ ਦਿਖਾਵਾਂਗੇ। ਉਸ ਦੇ ਘਰ ਦੀ ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਲੋਕ ਛੱਤਾਂ ਤੇ ਚੜ੍ਹਨ ਨੂੰ ਜ਼ਰੂਰ ਮਜਬੂਰ ਹੈ, ਘਰਾਂ ਦੇ ਅੰਦਰ ਪਾਣੀ ਹੈ ਤੇ ਲੋਕ ਜਿਹੜਾ ਜ਼ਰੂਰੀ ਸਮਾਨ ਲੈ ਕੇ ਆਪਣੇ ਰਿਸ਼ਤੇਦਾਰਾਂ ਦੇ ਘਰਾਂ ਦਾ ਰੁਖ ਜ਼ਰੂਰ ਕਰ ਚੁੱਕੇ ਆ, ਜਿੱਥੇ ਉਹਨਾਂ ਦਾ ਬਚਾਅ ਹੋ ਸਕੇ। ਸੋ ਇੱਕ ਪਾਸੇ ਗੁਰਦੁਆਰਾ ਸਾਹਿਬ ਹੈ, ਗੁਰਦੁਆਰੇ ਦੀ ਤਸਵੀਰਾਂ ਵੀ ਤੁਹਾਨੂੰ ਦਿਖਾਵਾਂਗੇ। ਉਸ ਦੇ ਬਿਲਕੁਲ ਸਾਹਮਣੇ ਪਾਣੀ ਦਾ ਪੱਧਰ ਵਧਣ ਨਾਲ, ਧੁੱਸੀ ਬੰਨ੍ਹ ਟੁੱਟਣ ਨਾਲ, ਦਰਾਰ ਆਉਣ ਨਾਲ, ਸੋ ਹਰ ਜਗ੍ਹਾ ਤੇ ਤੁਸੀਂ ਪਾਣੀ ਦੇਖ ਸਕਦੇ ਹੋ ਤੇ ਹਜ਼ਾਰਾਂ ਏਕੜ ਜ਼ਮੀਨ, ਜਿਹੜੀ ਫਸਲ ਜਿਹੜੀ ਕਿਸਾਨਾਂ ਦੀ ਪਾਲੀ ਹੋਈ ਪੁੱਤਾਂ ਵਾਂਗ ਫਸਲ ਸੀ, ਉਹ ਵੀ ਹਜ਼ਾਰਾਂ ਏਕੜ ਜ਼ਰੂਰ ਖਰਾਬ ਹੋ ਚੁੱਕੀ ਹੈ। ਸੋ ਕਿਸਾਨ ਵੀ ਸਾਡੇ ਨਾਲ ਮੌਜੂਦ ਹੈ। ਭਾਜੀ, ਜਿਹੜੀ ਅੱਜ ਜਿਹੜਾ ਨੁਕਸਾਨ ਹੋਇਆ, ਜਿਸ ਹਿਸਾਬ ਨਾਲ ਹਜ਼ਾਰਾਂ ਏਕੜ ਫਸਲ ਖਰਾਬ ਹੋਈ ਹੈ, ਪੁੱਤਾਂ ਵਾਂਗ ਪਾਲੀ, ਕਿੰਨਾ ਨੁਕਸਾਨ ਹੈ, ਕਿਵੇਂ ਪਤਾ ਲੱਗਾ ਤੁਹਾਨੂੰ?
ਸਰ, ਸਾਨ ਦਾ ਤੇ 88 ਵਾਲੇ ਦਿਨ ਚੇਤੇ ਆ ਗਏ ਨੇ। ਮੰਨ ਲਓ 88 ਦੇ ਵਿੱਚ ਇਹ ਸਾਰਾ ਕੁਝ ਹੋਇਆ ਸੀ, ਅਸੀਂ ਅੱਖੀਂ ਵੇਖਿਆ ਵੀ ਆਪਾਂ ਇਹ। ਉਹੀ ਦੌਰ ਸਾਹਮਣੇ ਆ ਗਏ ਨੇ। ਪਤਾ ਨਹੀਂ ਕੀ ਗੱਲ, ਜਾਂ ਸਰਕਾਰਾਂ ਦੇ ਪ੍ਰਬੰਧ ਹੈ ਨਹੀਂ ਆ ਜਾਂ ਕੀ ਕਾਰਨ ਆ। ਹਜ਼ਾਰਾਂ ਏਕੜ ਜ਼ਮੀਨ ਡੁੱਬ ਗਈ ਆ। ਕੋਟ ਗੁਰਬਖਸ਼ ਪਿੰਡ ਆ ਸਾਹਮਣੇ, ਸਾਰਾ ਡੁੱਬ ਗਿਆ ਵਿਚਾਰਾ। ਬੁਰਾ ਹਾਲ ਆ। ਰਮਦਾਸ ਸ਼ਹਿਰ ਬਾਬਾ ਬੁੱਢਾ ਸਾਹਿਬ ਦੀ ਧਰਤੀ ਆ, ਪਵਿੱਤਰ ਸਥਾਨ ਆ, ਉਹਨਾਂ ਦੇ ਅੰਦਰ ਵੀ ਪਾਣੀ ਸਰਾਂ ਦੇ ਵਿੱਚ ਵੜ ਚੁੱਕਾ ਹੈ।
ਤੇ ਜਿਹੜੀ ਗੱਲ ਕਰੀਏ, ਜਿਹੜੀ ਅਸੀਂ ਦੇਖ ਸਕਦੇ ਹਾਂ ਕਿ ਘਰਾਂ ਦੇ ਵਿੱਚ ਵੀ ਲੋਕਾਂ ਦੇ ਜਿਹੜੇ ਪਾਣੀ ਆਇਆ ਵਾ, ਲੋਕ ਆਪਣਾ ਜ਼ਰੂਰੀ ਸਮਾਨ ਲੈ ਕੇ ਆਪਣੇ ਰਿਸ਼ਤੇਦਾਰਾਂ ਦਾ ਘਰਾਂ ਦਾ ਰੁਖ ਕਰ ਚੁੱਕੇ ਹੈ। ਕਿਵੇਂ ਪਤਾ ਲੱਗਾ ਤੁਹਾਨੂੰ? ਸਵੇਰੇ ਪਤਾ ਲੱਗਾ?
ਨਹੀਂ ਸਰ, ਕੱਲ ਤੋਂ ਹੀ ਪਾਣੀ ਗੁਰਦਾਸਪੁਰ ਏਰੀਆ ਤੋਂ ਸਾਨੂੰ ਪਤਾ ਲੱਗ ਗਿਆ ਸੀ। ਕੱਲ ਦਾ ਹੀ ਲੋਕਾਂ ਨੇ ਪ੍ਰਬੰਧ ਕੀਤਾ ਮਾਲ ਡੰਗਰ ਦਾ, ਬੇਜ਼ਬਾਨਿਆਂ ਨੂੰ ਬਾਹਰ ਕੱਢਿਆ ਗਿਆ ਹੈ। ਪਰ ਕੀ ਕਰਨਾ ਹੁਣ, ਹਾਲਾਤਾਂ ਦੇ ਨਾਲ ਲੜਨਾ ਪੈਣਾ ਹੈ। ਚਲੋ, ਪਵਿੱਤਰ ਧਰਤੀ ਹੈ ਬਾਬਾ ਬੁੱਢਾ ਸਾਹਿਬ ਦੀ, ਮਹਾਰਾਜ ਸੁੱਖ ਰੱਖੇ, ਕਿਰਪਾ ਕਰੇ। ਕੋਈ ਗੱਲ ਨਹੀਂ, ਕਿਸਾਨ ਦਾ ਦਿਲ ਹੀ ਇਦਾਂ ਦਾ ਹੈ ਵੀ ਇਹ ਲੜਨਾ ਹੀ ਪੈਣਾ ਸਾਨੂੰ ਇਸ ਲੜਾਈ ਦੇ ਨਾਲ। 88 'ਚ ਵੀ ਲੜੇ, ਹੁਣ ਵੀ ਲੜਾਂਗੇ।
ਸੋ ਲੋਕ ਸਾਡੇ ਨਾਲ ਹੋਰ ਵੀ ਮੌਜੂਦ ਹੈ। ਭਾਜੀ, ਤੁਹਾਡਾ ਘਰ ਕਿੱਥੇ ਹੈ?
ਉਹ ਸਾਹਮਣੇ ਤੁਹਾਡਾ ਘਰ ਹੈ?
ਉਹ ਕਮਰੇ ਆ ਦੋ ਬਾਪੂ ਦੇ ਜਿੱਥੇ ਪਾਣੀ ਆ।
ਪਾਣੀ। ਤੇ ਕਿੰਨਾ ਕੁ ਨੁਕਸਾਨ ਹੋਇਆ? ਪਾਣੀ ਕਿੱਥੋਂ ਤੱਕ ਹੈਗਾ ਘਰ ਦੇ ਅੰਦਰ?
ਪਾਣੀ ਅੰਦਰ ਸਾਰਾ ਵੜ ਗਿਆ, ਸਾਰੇ ਅੰਦਰ ਹੈ।
ਤੇ ਜਿਹੜਾ ਜ਼ਰੂਰੀ ਸਮਾਨ ਸੀ ਉਹ ਲੈ ਕੇ ਲੈ ਲਿਆ ਤੁਸੀਂ?
ਹਾਂਜੀ।
ਪਰਿਵਾਰ 'ਚ ਕਿੰਨੇ ਜਣੇ ਰਹਿੰਦੇ ਆ?
ਪੰਜ ਜਣੇ।
ਸੋ ਉਹ ਘਰ ਜਿਹੜਾ ਤੁਸੀਂ ਦੇਖ ਰਹੇ ਹੋ, ਉਹ ਇਹਨਾਂ ਦਾ ਘਰ ਹੈ ਜਿਹਦੇ ਅੰਦਰ ਜ਼ਰੂਰ ਪਾਣੀ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਰਹੇ ਹੋ। ਤੇ ਜ਼ਰੂਰੀ ਸਮਾਨ, ਜਿਵੇਂ ਉਹਨਾਂ ਨੇ ਦੱਸਿਆ, ਜ਼ਰੂਰੀ ਸਮਾਨ ਉਹਨਾਂ ਨੇ ਘਰੋਂ ਕੱਢ ਲਿਆ। ਜਿੰਨੇ ਰਿਸ਼ਤੇਦਾਰ ਸੀ, ਕੁੱਲ 5 ਮੈਂਬਰ ਜ਼ਰੂਰ ਰਹਿੰਦੇ ਸੀ, ਉਸ ਮੈਂਬਰਾਂ ਨੂੰ ਵੀ ਉਹਨਾਂ ਨੇ ਜਿਹੜਾ ਆਪਣੇ ਰਿਸ਼ਤੇਦਾਰਾਂ ਦੇ ਘਰਾਂ ਦਾ ਰੁਖ ਜ਼ਰੂਰ ਕਰ ਲਿਆ ਤਾਂ ਕਿ ਬਚਾਅ ਹੋ ਸਕੇ। ਲੇਕਿਨ ਜਿਹੜਾ ਕੁਦਰਤ ਦਾ ਕਹਿਰ ਜ਼ਰੂਰ ਵਰਪਿਆ ਵਾ, ਜਿਹਦੇ ਕਰਕੇ ਹਜ਼ਾਰਾਂ ਏਕੜ ਜਿਹੜੀ ਜ਼ਮੀਨ ਖਰਾਬ ਹੁੰਦੀ ਜ਼ਰੂਰ ਨਜ਼ਰ ਆ ਰਹੀ ਹੈ। ਇਸ ਦੀ ਭਰਪਾਈ ਕਿਵੇਂ ਹੋਏਗੀ? ਸਰਕਾਰ ਤੋਂ ਮੁਆਵਜ਼ੇ ਦੀ ਮੰਗ ਜ਼ਰੂਰ ਕੀਤੀ ਜਾ ਰਹੀ ਹੈ। ਹਾਲਾਂਕਿ ਪਹਿਲੀ ਵਾਰੀ ਜਿਹੜੇ ਜਿਸ ਜਗ੍ਹਾ ਤੇ ਅਸੀਂ ਖੜੇ ਹਾਂ, ਪਹਿਲੀ ਵਾਰੀ ਨੁਕਸਾਨ ਨਹੀਂ ਹੋਇਆ, ਬਲਕਿ ਹੁਣ ਤੱਕ ਤਿੰਨ ਵਾਰੀ ਨੁਕਸਾਨ ਹੋ ਚੁੱਕਿਆ ਵਾ। ਤੇ ਕਿਸਾਨਾਂ ਦਾ ਕਹਿਣਾ ਕਿ ਜਿਹੜੀ ਉਹਨਾਂ ਦੀ ਪੁੱਤਾਂ ਵਾਂਗ ਪਾਲੀ ਫਸਲ ਸੀ, ਹਜ਼ਾਰਾਂ ਏਕੜ ਫਸਲ ਹੈ, ਉਹ ਪਾਣੀ ਦੇ ਕਰਕੇ ਉਹਨਾਂ ਦੀ ਡੁੱਬ ਚੁੱਕੀ ਹੈ। ਤੇ ਜਿਹੜਾ ਮੁਆਵਜ਼ਾ ਉਹਨਾਂ ਨੂੰ ਸਰਕਾਰ ਨੂੰ ਚਾਹੀਦਾ ਤੇ ਜਲਦ ਤੋਂ ਜਲਦ ਮੁਆਵਜ਼ਾ, ਕਿਸਾਨਾਂ ਦਾ ਜਿਹੜਾ ਨੁਕਸਾਨ ਹੋਇਆ, ਮੁਆਵਜ਼ਾ ਕਿਸਾਨਾਂ ਨੂੰ ਦਿੱਤਾ ਜਾਏ। ਅਮਿਤ ਸ਼ਰਮਾ, Punjab Tak, ਅੰਮ੍ਰਿਤਸਰ।